ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਵਧੀਆ ਹੈਗੇ ਆ, ਦੋਨੋਂ ਹੀ ਹਸਬੈਂਡ ਵਾਈਫ, ਔਰ ਬੱਚੇ ਵੀ ਠੀਕ ਹੈ, ਯੂਕੇ ਵਿੱਚ ਬੈਠੇ ਹੈ। ਤੇ ਮੈਂ ਲੱਗੀ ਹਾਂ ਜੀ ਅੱਜ ਆਪਣੀ ਦੁਪਹਿਰ ਦੀ ਰੂਟੀਨ ਸ਼ੇਅਰ ਕਰਨ। ਜ਼ਿਆਦਾਤਰ ਵਲੌਗ ਵੈਸੇ ਮੇਰਾ ਦੁਪਹਿਰ ਦਾ ਹੀ ਆਉਂਦਾ ਹੁੰਦਾ ਏ। ਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ। ਅੱਜ ਮੈਂ ਬਣਾਵਾਂਗੀ ਜੀ ਆਲੂ ਬੜੀਆਂ ਸੋਇਆਬੀਨ ਦੀਆਂ। ਤੇ ਮੈਂ ਨਾ ਅੱਜ ਆਲੂ ਜਿਹੜੇ ਹੈਗੇ ਆ ਬੋਇਲ ਕੀਤੇ ਆ, ਤੇ ਆਲੂਆਂ ਨੂੰ ਬੋਇਲ ਕਰਕੇ ਰੱਖਿਆ ਸੀ ਤੇ ਅੱਜ ਉਹਦੀ ਸਬਜ਼ੀ ਬਣਾਵਾਂਗੀ, ਜਲਦੀ ਬਣ ਜਾਊਗੀ। ਮੈਂ ਕਿਹਾ ਪਹਿਲਾਂ ਹੀ ਮੈਂ ਬੋਇਲ ਕਰਕੇ ਰੱਖ ਲਏ ਸੀ। ਤੇ ਵੈਸੇ ਵੀ ਸਾਡੇ ਆਲੂ ਜਿਹੜੇ ਹੈਗੇ ਆ ਉਹ ਘੱਟ ਹੀ ਲੱਗਦੇ ਹੁੰਦੇ ਆ, ਤੇ ਮੈਂ ਨਾ ਪਹਿਲਾਂ ਹੀ ਬੋਇਲ ਕਰਕੇ ਰੱਖ ਲਿੱਤੇ ਵੀ ਜਿੰਨਾ ਥੋੜ੍ਹੇ ਜਿਹੇ ਜਿੰਨੇ ਕੁ ਮੈਨੂੰ ਲੋੜ ਹੋਊਗੀ ਮੈਂ ਵਰਤ ਲਵਾਂਗੀ, ਬਾਕੀ ਰੱਖ ਦਾਂਗੀ। ਕੋਈ ਪਰਾਂਠਾ ਵਗੈਰਾ ਕਈ ਵਾਰ ਬਣਾਉਣ ਦਾ ਮਨ ਹੁੰਦਾ ਹੈ ਆਲੂ ਵਾਲਾ। ਤੇ ਆਹ ਦੇਖੋ, ਆਲੂ ਮੈਂ ਬੋਇਲ ਕਰਕੇ ਰੱਖ ਲਿਆ। ਦੇਖੋ, ਇੱਦਾਂ ਨਾ ਪੁੰਗਰਨ ਲੱਗ ਜਾਂਦੇ ਨੇ। ਡਾਕਟਰ ਸਾਹਿਬ ਨੇ ਪਹਿਲਾਂ ਦੇਖਿਆ ਨਹੀਂ ਵੀ ਆਲੂ ਪਏ ਆ ਹੋਰ, ਤੇ ਹੋਰ ਚੱਕ ਲਿਆਏ। ਫਿਰ ਮੈਂ ਕਿਹਾ ਚਲੋ ਜਿਹੜੇ ਪੁਰਾਣੇ ਆਲੂ ਹੈਗੇ ਆ, ਇਹਨਾਂ ਨੂੰ ਮੈਂ ਪਹਿਲਾਂ ਹੀ ਬੋਇਲ ਕਰਕੇ ਰੱਖ ਲੈਂਦੀ ਹਾਂ। ਤੇ ਇੱਧਰ ਆਪਾਂ ਬੜੀਆਂ ਪਈਆਂ ਨੇ, ਇਹਨਾਂ ਨੂੰ ਮੈਂ ਹੁਣ ਭਿਓਵਾਂਗੀ ਪਾਣੀ ਦੇ ਵਿੱਚ। ਬੜੀਆਂ ਪਾਣੀ ਵਿੱਚ ਭਿਉਂ ਦਿੱਤੀਆਂ ਨੇ। ਤੇ ਇੱਧਰ ਮੈਂ ਮਸਾਲਾ ਕੁੱਟ ਲਿਆ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਇਕੱਠੀਆਂ ਹੀ ਕੁੱਟ ਕੇ ਰੱਖ ਲਈਆਂ ਮੈਂ। ਚਲੋ ਲਾਉਂਦੇ ਜੀ ਆਪਾਂ ਤੜਕਾ। ਲਓ ਜੀ, ਮੈਂ ਲੱਗੀ ਹੋਈ ਸੀ ਖਾਣਾ ਬਣਾਉਣ ਤੇ ਡਾਕਟਰ ਸਾਹਿਬ ਲੈ ਆਏ ਜੀ ਆਹ ਖੀਰ ਪੂੜੇ। ਕਹਿੰਦੇ ਜਿਹੜੇ ਟਿਫਨ ਵਾਲੇ ਨੇ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਵੀ ਅਸੀਂ ਨਾ ਖੀਰ ਪੂੜੇ ਬਣਾਏ ਨੇ, ਤੇ ਡਾਕਟਰ ਸਾਹਿਬ ਨੇ ਫਿਰ ਉੱਥੋਂ ਦੋ ਪਲੇਟਾਂ ਮੰਗਵਾ ਲਈਆਂ ਸੀ 160 ਰੁਪਏ ਦੀਆਂ। ਕਹਿੰਦੇ ਜਦੋਂ ਟਿਫਨ ਵਾਲੇ ਕੋਈ ਸਪੈਸ਼ਲ ਚੀਜ਼ ਬਣਾਉਂਦੇ ਨੇ ਤਾਂ ਕਹਿੰਦੇ ਮੈਨੂੰ ਫੋਨ ਕਰ ਦਿੰਦੇ ਨੇ। ਜਦੋਂ ਵੀ ਮੈਂ ਨਾ ਪਿੰਡ ਜਾਂਦੀ ਹਾਂ ਤੇ ਡਾਕਟਰ ਸਾਹਿਬ ਫਿਰ ਟਿਫਨ ਵਗੈਰਾ ਮੰਗਵਾ ਲੈਂਦੇ ਨੇ ਨਾ, ਤੇ ਉੱਥੋਂ ਹੀ ਇਹ ਫਿਰ kheer poode ਮਤਲਬ ਇਹਨਾਂ ਨੇ ਮੰਗਵਾਏ ਸੀ।
ਇਹ ਤਾਂ ਗੁੜ ਵਾਲੀ ਹੈ।
ਲੱਗਦਾ ਹੀ ਹੈ ਗੁੜ ਵਾਲੀ ਖੀਰ ਹੈ ਜੀ। ਪੂੜੇ ਵੀ ਬਹੁਤ ਹੀ ਟੇਸਟੀ ਬਣੇ ਹੋਏ ਨੇ, ਜਿਸ ਤਰ੍ਹਾਂ ਆਪਾਂ ਘਰ ਵਿੱਚ ਬਣਾਉਂਦੇ ਹਾਂ ਉਸੇ ਤਰ੍ਹਾਂ ਦੇ ਬਣੇ ਹੋਏ ਆ ਪੂੜੇ। ਦੇਖੋ ਜੀ, ਸ਼ਾਮ ਦਾ ਟਾਈਮ ਹੈਗਾ, ਡਾਕਟਰ ਸਾਹਿਬ ਲੈ ਕੇ ਆਏ ਨੇ ਇਹ ਕੱਟੇ ਹੋਏ ਅੰਬ ਅਚਾਰ ਪਾਉਣ ਵਾਸਤੇ। ਪਤਾ ਨਹੀਂ ਉਹਨਾਂ ਨੇ ਜੀ ਸਾਬਤੇ ਅੰਬਾਂ ਨੂੰ ਧੋਤਾ ਹੋਣਾ ਕਿ ਨਹੀਂ, ਹੁਣ ਇਹਦੀ ਪੂਰੀ ਸਫਾਈ ਕਰਨੀ ਪੈਣੀ ਹੈ। ਆ ਮੈਂ ਕੱਪੜਾ ਲੈ ਲਿਆ ਟਾਵਲ ਜਿਹਾ, ਤੇ ਹੁਣ ਇਹਦੇ ਨਾਲ ਇੱਕ ਇੱਕ ਪੀਸ ਮੈਂ ਚੰਗੀ ਤਰ੍ਹਾਂ ਸਾਫ਼ ਕਰਾਂਗੀ। ਗੁਠਲੀਆਂ ਵੀ ਵਿੱਚ ਹੀ ਨੇ ਤੇ ਗੁਠਲੀਆਂ ਵੀ ਕੱਢਣੀਆਂ ਪੈਣੀਆਂ ਨੇ।
ਜੀ ਡਾਕਟਰ ਸਾਹਿਬ ਨਾ ਕੱਟੇ ਹੋਏ ਅੰਬ ਲੈ ਆਏ ਤੇ ਉਹਨੂੰ ਫਿਰ ਹੁਣ ਸਾਫ਼ ਕਰਨੇ ਪਏ ਨੇ। ਮੈਂ ਥੋੜ੍ਹਾ ਜਿਹਾ ਗਿੱਲਾ ਕੱਪੜਾ ਲੈ ਕੇ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕੀਤੇ ਆ ਤੇ ਉਹਦੀਆਂ ਜਿਹੜੀਆਂ ਗੁਠਲੀਆਂ ਨੇ ਉਹ ਵੀ ਬਾਹਰ ਕੱਢੀਆਂ ਨੇ। ਉਹਨਾਂ ਨੇ ਤਾਂ ਬਸ ਫਟਾਫਟ ਕੱਟ ਕੱਟ ਕੇ ਦੇ ਦਿੱਤੇ ਆ। ਇਹ ਡਾਕਟਰ ਸਾਹਿਬ ਨੂੰ ਇਹ ਸੀ ਵੀ ਚੱਲ ਘਰ ਲਿਜਾ ਕੇ ਵੀ ਫਿਰ ਕੱਟਾਂਗੇ ਜਦੋਂ, ਬੜੇ ਔਖੇ ਕੱਟਣੇ ਹੁੰਦੇ ਆ ਇਹ, ਇਸ ਕਰਕੇ ਨਾ ਉਹ ਕਟਾ ਕੇ ਲੈ ਆਏ ਸੀ। ਤੇ ਹੁਣ ਮੈਨੂੰ ਇੱਕ ਇੱਕ ਫਾੜੀ ਜਿਹੜੀ ਆ ਉਹਦੀ ਸਾਫ਼ ਕਰਨੀ ਪਈ ਹੈ। ਆਹ ਦੇਖੋ, ਇੰਨਾ ਤਾਂ ਇਹਦੇ ਵਿੱਚੋਂ ਪਹਿਲਾਂ ਆਹ ਗੁਠਲੀਆਂ ਨਿਕਲ ਗਈਆਂ ਨੇ ਤੇ ਹੁਣ ਮੈਂ ਆਹ ਕੱਲੀ ਕੱਲੀ ਫਾੜੀ ਜਿਹੜੀ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ ਆ।
ਤੇ ਚਲੋ ਹੁਣ ਨਾ ਮੈਂ ਇਹਨੂੰ ਸੁੱਕਣ ਵਾਸਤੇ ਰੱਖ ਦਿੱਤਾ। ਦੇਖਦੇ ਹਾਂ ਕੱਲ੍ਹ ਦਾ ਦਿਨ ਵੀ ਸੁਕਾਵਾਂਗੀ ਜਾਂ ਤਾਂ ਫਿਰ ਪਰਸੋਂ ਨੂੰ ਪਾਉਂਗੀ ਅਚਾਰ ਇਹਦਾ। ਤੇ ਚਲੋ ਜਦੋਂ ਅਚਾਰ ਪਾਵਾਂਗੀ ਤਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਓਕੇ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ।